असली नाम कंवर सिंह जी थे आधार कार्ड पे कंवर सिंह लिखा है हाँ जी अज सा युद्ध नशे बरोद तहत ਇਸੋ ਆਪਰੇਸ਼ਨ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਹਾਜ਼ਰੀ ਤਾਂ ਤੇ ਅਸੀਂ ਚਲਾ ਰਹੇ ਹਾਂ ਇਹਦੇ ਵਿੱਚ ਅੱਜ ਸਾਡੇ ਥਾਣੇ ਝੰਡੇ ਵਾਲੇ ਦਾ ਪਿੰਡ ਧਾਰੜਾ ਜਿਹੜਾ ਵੀ ਇੱਥੇ ਕਾਫੀ 5-7 ਬੰਦੇ ਬਦਨਾਮ ਹੈਗੇ ਆ ਉਹਨਾਂ ਦੀ ਘਰ ਦੀ ਅਸੀਂ ਸਰਚ ਕਰ ਰਹੇ ਹਾਂ ਪੂਰੀ ਸਬ-ਡਿਵੀਜ਼ਨ ਦੀ ਫੋਰਸ ਲੈ ਕੇ ਸਰ ਕੋਈ ਬਰਾਮਦਗੀ ਹੋਈ ਹੋਈ ਹੁਣ ਫਿਲਹਾਲ ਅਜੇ ਥੋੜਾ ਟਾਈਮ ਹੀ ਹੋਇਆ ਜੇ ਸਰਚ ਚੱਲ ਰਹੀ ਆ ਜਦੋਂ ਬਰਾਮਦਗੀ ਹੋਈ ਤੁਹਾਨੂੰ ਤੁਹਾਡੇ ਨੋਟਿਸ ਚ ਲਿਆਂਦਾ ਜਾਊਗਾ ਔਰ ਆਮ ਪਬਲਿਕ ਨੂੰ ਕੀ ਸੋਚੂਗਾ ਆਮ ਪਬਲਿਕ ਨੂੰ ਵੀ ਇਹੀ ਹੈ ਵੀ ਜਿਹੜੇ ਮਾੜੇ ਬੰਦੇ ਆ ਕੰਮ ਕਰਦੇ ਆ ਪਿੰਡਾਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਕਰਦੇ ਆ ਪਿੰਡ ਵਾਲਿਆਂ ਨੂੰ ਵੀ ਇਹੀ ਰਿਕੁਐਸਟ ਆ ਵੀ ਸਾਡੇ ਜਿਹੜੇ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੋ ਪਲੱਸ ਸਾਡੀ ਹੈਲਪ ਦੇ ਨਾਲ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕਰਵਾਓ ਸਰ ਜੋ ਪੀਲੇ ਪੰਜੇ ਚੱਲ ਰਿਹਾ ਉਹਦਾ ਪੀਲੇ ਪੰਜੇ ਦਾ ਇਹ ਆ ਜੀ ਉਹ ਪੂਰਾ ਪ੍ਰੋਪਰ ਚੈਨਲ ਚ ਚੱਲਦਾ ਕਈ ਲੋਕਾਂ ਨੇ ਜਿੱਦਾਂ ਪਿੰਡ ਦੀਆਂ ਪੰਚਾਇਤ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਿਆ ਤੇ ਨਸ਼ਾ ਵੇਚ ਕੇ ਉੱਤੇ ਪ੍ਰਾਪਰਟੀਆਂ ਬਣਾਈਆਂ ਉਹ ਪ੍ਰੋਪਰ ਚੈਨਲ ਜੋ ਕਾਨੂੰਨ ਦੇ ਮਤਾਬਕ ਹੈਗਾ ਉਹ ਅਸੀਂ ਇੱਕ ਪ੍ਰੋਸੀਜਰ ਅਡਾਪਟ ਕਰਦੇ ਇਹਦੇ ਵਿੱਚ ਮਾਲ ਮਹਿਕਮਾ ਪਲੱਸ ਬੀਡੀਪੀਓ ਸਾਹਿਬ ਡੀਡੀਪੀਓ ਸਾਹਿਬ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਦੇ ਨਾਲ ਜਿਹੜਾ ਉਹ ਇਲੀਗਲ ਪ੍ਰਾਪਰਟੀ ਤੇ ਕਬਜ਼ਾ ਪਤਾ ਕਰਕੇ ਤੇ ਫਿਰ ਪੁਲਿਸ ਦੀ ਅਮਦਦ ਦੇ ਨਾਲ ਹੋਸੀ ਟਾਰੇ